ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ ਸਵਾਗਤ ਹੈ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਮੇਰੇ ਨਾਨਕੇ ਪਿੰਡ, ਤੇ ਤੁਹਾਨੂੰ ਮੈਂ ਆਪਣੇ ਨਾਨਕੇ ਪਿੰਡ ਲੈ ਕੇ ਜਾਊਂਗੀ ਅੱਜ ਜੀ, ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਆਏ ਬੱਕਰੀਆਂ। ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਉਦੋਂ ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਟੈਂਪੂ, ਇਹਦੇ 'ਤੇ ਮੰਮੀ ਪਾਪਾ ਹੋਣੀ ਲੈ ਕੇ ਆਉਂਦੇ ਹੁੰਦੇ ਸੀਗੇ ਸਾਨੂੰ। ਬੱਸਾਂ ਤੋਂ ਹੋ ਕੇ ਫਿਰ ਸਾਨੂੰ ਖੰਨੇ ਤੋਂ ਆਹੀ ਟੈਂਪੂ ਮਿਲਦਾ ਹੁੰਦਾ ਸੀਗਾ ਅਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਸੀਗੇ, ਇੰਨਾ ਕੁ ਜ਼ਿਆਦਾ ਮਜ਼ਾ ਆਉਂਦਾ ਹੁੰਦਾ ਸੀਗਾ, ਪੁੱਛੋ ਨਾ ਬਸ ਤੁਸੀਂ। ਨਾਨਕੇ ਆਉਣ ਦਾ ਚਾਅ ਹੀ ਬਹੁਤ ਜ਼ਿਆਦਾ ਹੁੰਦਾ ਸੀਗਾ। ਅਤੇ ਸਾਹਮਣੇ ਤੁਸੀਂ ਦੇਖੋ ਜੀ, ਰਸਤੇ ਦੇ ਵਿੱਚ ਸਾਨੂੰ ਇੱਕ ਟੂਰਨਾਮੈਂਟ ਮਿਲਿਆ ਅਤੇ ਫੁੱਟਬਾਲ ਦਾ ਟੂਰਨਾਮੈਂਟ ਚੱਲ ਰਿਹਾ ਸਾਈਡ 'ਤੇ। ਚਾਹ ਜਾਂਦਾ ਸ਼ੀਤਲੀ ਮਾਤਾ। ਹਾਂ, ਮੱਥਾ ਟੇਕਣ ਆਏ ਸੀ ਨਾ ਆਪਾਂ। ਬਸ ਆਹ ਨਾਲ ਹੀ ਪਿੰਡ ਘਰ ਆ।
ਇਹ ਤੇਰੇ ਨਾਨਕੇ ਹੈ।
ਇਹ ਮੇਰੇ ਨਾਨਕਿਆਂ ਦਾ ਘਰ ਆ। ਇਹ ਪੁਰਾਣਾ ਘਰ ਆ ਗਲੀ ਦੀ, ਇੱਧਰ ਸੜਕ ਹੈ।
ਗੱਡੀ ਆਊਗਾ ਇੱਧਰ ਹੋਇਆ ਤੈਨੂੰ
ਇਹ ਮੇਰੇ ਸਭ ਤੋਂ ਛੋਟੇ ਮਾਮਾ ਜੀ ਦਾ ਘਰ ਸੀਗਾ, ਜਿਨ੍ਹਾਂ ਨੇ ਵੇਚ ਕੇ ਚਲੇ ਗਏ। ਅਹ ਖੰਨੇ ਕੋਲ ਇੱਕ ਪਿੰਡ ਆ, ਕਿਹੜਾ ਪਿੰਡ ਆ?
ਪਾਦਲਾ ਪਾਦਲਾ।
ਭਾਦਲਾ, ਉੱਥੇ ਚਲੇ ਗਏ। ਬਾਕੀ ਤੁਸੀਂ ਬਣੇ ਰਹੋ ਸਾਡੇ ਕੀ ਤੁਸੀਂ ਬਣੇ ਰਹੋ ਸਾਡੇ ਬਲੌਗ 'ਚ ਤੇ ਤੁਹਾਨੂੰ ਦਿਖਾਵਾਂਗੇ, ਕੀ ਦਿਖਾਵਾਂਗੇ, ਫੈਮਿਲੀ ਨਾਲ ਮਿਲਾਵਾਂਗੇ।
ਫੈਮਿਲੀ ਨਾਲ ਮਿਲਾਵਾਂਗੇ।
ਤੇ ਇਹਨੂੰ ਮੈਂ ਕਾਫੀ ਟਾਈਮ ਬਾਅਦ ਮਿਲੀ ਆ, ਮੇਰੀ ਮਾਮਾ ਜੀ ਦੀ ਕੁੜੀ ਆ, ਤੇ ਅਸੀਂ ਬਹੁਤ ਛੋਟੇ ਹੁੰਦੇ ਗੰਦ ਪਾਉਂਦੇ ਹੁੰਦੇ ਸੀ, ਖੇਡਦੇ ਹੁੰਦੇ ਸੀ।
ਇਹ ਮੇਰੇ ਸਭ ਤੋਂ ਛੋਟੀ ਮਾਮੀ ਨੇ, ਪਰ ਹੈ ਮੋਟੇ ਸਭ ਤੋਂ। ਇਹ ਮੇਰੀ ਮਾਸੀ ਜੀ ਨੇ ਸਭ ਤੋਂ ਬੜੇ, ਤੇ ਇਹ ਆਪਣੇ ਹੈਗੇ ਫਾਦਰ ਸਾਹਿਬ। ਕਿਚਨ 'ਚ ਕੋਈ ਹੈ ਨਹੀਂ ਹਲੇ। ਇਹ ਹੈਗੇ ਨੇ ਮੇਰੇ ਸਭ ਤੋਂ ਪਿਆਰੇ ਦੁਲਾਰੇ ਛੋਟੇ ਮਾਮਾ ਜੀ। ਹੈਲੋ ਕਰੋ ਮਾਮਾ ਜੀ। ਇਹਨਾਂ ਦਾ ਤੁਹਾਨੂੰ ਪਤਾ ਹੀ ਆ। ਹਾਂ, ਇਹ ਮੇਰੇ ਸੈਂਟਰ ਵਾਲੇ ਮਾਮਾ ਜੀ ਨੇ। ਹੈਲੋ ਕਰਿਓ ਮਾਮਾ ਜੀ। ਵਿਚਕਾਰ ਵਾਲੇ ਦੂਜੇ ਮਾਮਾ ਜੀ। ਇਹ ਦੂਜੀ ਮਾਮੀ ਆ ਮੇਰੀ ਵਿਚਕਾਰ ਵਾਲੇ। ਇਹ ਮੇਰੀ ਧੁਣਖੀ ਸਿਸਟਰ ਹੈ, ਮਾਮਾ ਜੀ ਦੀ ਬੇਟੀ, ਸਭ ਤੋਂ ਛੋਟੀ। ਇਹ ਮੇਰੀ ਨਾਨੀ ਜੀ ਹੈ।
ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਆਪਣੇ ਘਰ ਨੂੰ। ਤੇ ਮੈਨੂੰ ਨਾਨਕੇ ਪਿੰਡ ਆ ਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਸਭ ਨੂੰ ਮਿਲ ਕੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੇ ਨਾਨਕੇ ਪਿੰਡ ਜਾ ਕੇ ਕਿੱਦਾਂ ਦਾ ਮਹਿਸੂਸ ਹੁੰਦਾ। ਤੇ ਤੁਹਾਡਾ ਸਾਡੇ ਚੈਨਲ ਤੇ ਹੁਣ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਆਉਣ ਵਾਲੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।